ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਲੁਧਿਆਣਾ 'ਚ ਬੁੱਢੇ ਦਰਿਆ ਦਾ ਮੁੱਦਾ ਇੱਕ ਵਾਰ ਫਿਰ ਤੋਂ ਭਖਦਾ ਹੋਇਆ ਨਜ਼ਰ ਆਇਆ। ਤੁਹਾਨੂੰ ਦੱਸ ਦਈਏ ਕਿ ਇਸ ਨੂੰ ਸਾਫ਼ ਕਰਨ ਦੀ ਲਗਾਤਾਰ ਯਤਨ ਕੀਤੇ ਜਾ ਰਹੇ ਸਨ, ਪਰ ਇਸ ਦੀ ਹਾਲਤ ਸੁਧਰਨ ਦੀ ਜਗ੍ਹਾ ਹੋਰ ਵਿਗੜਦੀ ਜਾ ਰਹੀ ਹੈ। ਨਾਲ ਹੀ ਪਾਣੀ ਗੰਦਾ ਹੋਣ ਕਾਰਨ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਨੂੰ ਲੈ ਕੇ ਪੀਏਸੀ ਸੰਸਥਾ ਦੇ ਮੈਂਬਰਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ ਕਿ ਬੁੱਢੇ ਦਰਿਆ ਨੂੰ ਸਰਕਾਰਾਂ ਦੇ ਵੱਲੋਂ ਸਾਫ਼ ਨਹੀਂ ਕੀਤਾ ਜਾ ਰਿਹਾ, ਬਲਕਿ ਲੋਕ ਇੱਥੇ ਬੇਖੌਫ ਹੋ ਕੇ ਗੰਦਗੀ ਫੈਲਾਉਂਦੇ ਹਨ, ਜਿਸ ਨੂੰ ਲੈ ਕੇ ਸੰਸਥਾ ਨੇ ਸਰਕਾਰਾਂ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਤੁਹਾਨੂੰ ਦੱਸ ਦਈਏ ਕਿ ਜਸਕੀਰਤ ਸਿੰਘ, ਡਾਕਟਰ ਅਮਨ ਬੈਂਸ, ਕਪਿਲ ਅਰੋੜਾ, ਰੀਤੂ ਰੂਹੀ ਅਤੇ ਸਾਕਸ਼ੀ ਪ੍ਰੀਤੀ ਇਸ ਮੌਕੇ ਮੌਜੂਦ ਸਨ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਅੱਜ ਦਾ ਇਵੈਂਟ ਅਸੀਂ ਰੱਖਿਆ ਬੁੱਢੇ ਦਰਿਆ ਬਾਰੇ, ਉਹਦੀ ਅਵੇਅਰਨੈਸ ਲੈ ਕੇ ਆਉਣ ਵਾਸਤੇ ਕਿ ਜਿਹੜਾ ਬੁੱਢਾ ਦਰਿਆ ਆ, ਬੇਸਿਕਲੀ ਉਹ ਬੁੱਢਾ ਨਾਲਾ ਬਣ ਚੁੱਕਾ। ਅਸੀਂ ਨਹੀਂ ਚਾਹੁੰਦੇ ਕਿ ਉਹ ਹੋਰ ਬੁੱਢਾ ਨਾਲਾ ਬਣਦਾ ਰਵੇ। ਬਹੁਤ ਹੋ ਗਿਆ, ਬੜੇ ਸਾਲ ਹੋ ਗਏ, ਬੜੀਆਂ ਗਵਰਨਮੈਂਟਸ ਆਈਆਂ, ਬੜਾ ਸਾਰਾ ਕੁਝ ਸਾਰਿਆਂ ਨੇ ਕੀਤਾ, ਆਪਣੀ ਪੋਲਿਟਿਕਸ ਪਲੇ ਕੀਤੀ ਆ, but now it's high time ਕਿ ਹੁਣ ਸਿਟੀਜ਼ਨਸ ਅੱਗੇ ਆ ਰਹੇ ਆ ਤੇ ਇਹਦੇ ਤੋਂ ਸਾਨੂੰ ਰਾਹਤ ਚਾਹੀਦੀ ਹੈ। ਸਾਨੂੰ ਆਪਣਾ ਜਿਹੜਾ ਹੱਕ ਆ ਫਰੈਸ਼ ਵਾਟਰ ਪੀਣ ਦਾ, ਸਾਨੂੰ ਉਹ ਹੱਕ ਚਾਹੀਦਾ ਆ। ਹੁਣ ਅਸੀਂ ਗੰਦਾ ਗੰਦਾ ਪਾਣੀ ਬਿਲਕੁਲ ਨਹੀਂ ਪੀਣਾ, ਬਿਲਕੁਲ ਵੀ ਅਸੀਂ ਉਹ ਬਿਮਾਰੀਆਂ ਨਾਲ ਨਹੀਂ ਜੂਝਣਾ ਜੋ ਅਸੀਂ ਲੁਧਿਆਣਵੀ ਛੱਡ ਪੰਜਾਬੀਜ਼ ਵੀ ਜੂਝ ਰਹੇ ਨੇ ਉਹਨੂੰ ਲੈ ਕੇ।
ਇਸ ਤਰ੍ਹਾਂ ਹੈ, ਇਹ ਬੁੱਢਾ ਦਰਿਆ ਦਾ ਇੱਕ ਜਿਹੜਾ ਮਾਰਚ ਹੈ ਕੱਲ੍ਹ ਹੋਣਾ, ਇਹ ਉਹਦੇ ਤਹਿਤ ਅਸੀਂ ਇੱਕ ਨੁੱਕੜ ਨਾਟਕ ਸਿਟੀਜ਼ਨ ਨੂੰ ਇਨਵੋਲਵ ਕਰਨ ਲਈ ਬਈ ਇਹ ਜਿਹੜਾ ਪਾਣੀ ਹੈ, ਬੀਬਾ ਜੀ ਨੇ ਦੱਸਿਆ, ਪੰਜਾਬ, ਸਾਊਥ ਪੰਜਾਬ, ਰਾਜਸਥਾਨ, ਦੋ ਕਰੋੜ ਬੰਦਿਆਂ ਨੂੰ ਇਹ ਪਾਣੀ ਜ਼ਹਿਰ ਵਾਲਾ ਜਾ ਰਿਹਾ ਕੈਂਸਰ ਦਾ। ਹੁਣ ਤੱਕ ਲੋਕ ਪ੍ਰੋਫਿਟ ਦੇ ਵਿੱਚ ਆਪਣੇ ਲੋਭ ਲਾਲਚ ਦੇ ਵਿੱਚ ਫਸੇ ਹੋਏ ਆ। ਆਪਾਂ ਜੇ ਉਹਨਾਂ ਨੂੰ ਫਾਈਨ ਵੀ ਪਾਈ ਜਾਂਦੇ ਆ, ਜੇ ਸਰਕਾਰ ਐਨਜੀਟੀ ਫਾਈਨ ਪਾਉਂਦੀ ਹੈ, ਕਿਸੇ ਨੇ ਪਾਣੀ ਸਾਫ਼ ਨਹੀਂ ਰੱਖਿਆ, ਉਹ ਸਰਕਾਰ ਜਿਹੜਾ ਪੈਸਾ ਲੈ ਰਹੀ ਹੈ ਉਹ ਟੈਕਸ ਪੇਅਰ ਦਾ ਪੈਸਾ, ਉਹ ਕਿਸੇ ਅਧਿਕਾਰੀ ਦੀ ਤਨਖਾਹ ਨਹੀਂ ਕੱਟੀ ਜਾ ਰਹੀ, ਉਹ ਨਾ ਹੀ ਕਿਸੇ ਪੋਲੀਟੀਸ਼ੀਅਨ ਨੇ ਆਪਣੀ ਜੇਬ ਚੋਂ ਦੇਣਾ। ਉਹਦੀ ਪ੍ਰੋਬਲਮ ਹੈ ਕਿ ਫਾਈਨ ਹੋਈ ਜਾਂਦੇ, ਅਣਗਹਿਲੀ ਕਿਹਨਾਂ ਦੀ ਹੈ? ਦੋ ਹੀ ਬੰਦਿਆਂ ਦੀ, ਜਿਹੜਾ ਅਧਿਕਾਰੀ ਹੈ ਜਾਂ ਪੋਲੀਟੀਸ਼ੀਅਨ ਹੈ, ਤੇ ਬਾਕੀ ਤੀਸਰਾ ਬੰਦਾ ਹੈ ਜਿਹੜਾ ਇੰਡਸਟਰੀਲਿਸਟ ਆ, ਆਪਣਾ ਲੋਭ ਲਾਲਚ। ਪੋਲੂਸ਼ਨ ਕੰਟਰੋਲ ਬੋਰਡ ਜੇ ਅੱਜ ਕੰਮ ਕਰਦਾ ਹੁੰਦਾ ਤੇ ਇਹਦੇ ਹਾਲਾਤ ਇਹ ਨਾ ਹੁੰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਕਾਲੇ ਪਾਣੀ ਦਾ ਮੋਰਚਾ ਪੰਜਾਬ ਨੂੰ, ਪੰਜਾਬ ਦੇ ਦਰਿਆਵਾਂ ਨੂੰ ਪ੍ਰਦੂਸ਼ਣ ਤੋਂ, ਜ਼ਹਿਰਾਂ ਤੋਂ ਬਚਾਉਣ ਲਈ ਲਾਇਆ ਗਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਓ ਕਿ ਇਹ ਮਸਲਾ ਹਾਲੇ ਜਿਉਂ ਦਾ ਤਿਉਂ ਬਣਿਆ ਹੋਇਆ ਹੈ, ਇਹਦੇ ਉੱਤੇ ਬਹੁਤ ਅਟੈਂਸ਼ਨ ਦੇਣ ਦੀ ਲੋੜ ਹੈ। ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਸਾਡੀ ਵੀ ਗੱਲ ਸੁਣੋ, ਪੰਜਾਬ ਦੇ ਬੱਚਿਆਂ ਦੀ ਗੱਲ ਵੀ ਸੁਣੋ, ਆਪਣੇ ਐਮਐਲਏ ਦੀ ਗੱਲ ਵੀ ਸੁਣੋ ਤੇ ਇਹ ਬਹੁਤ ਜ਼ਰੂਰੀ ਮਸਲੇ ਦੇ ਉੱਤੇ ਧਿਆਨ ਦਿਓ।
ਮੇਰਾ ਨਾਮ ਡਾਕਟਰ ਅਮਨਦੀਪ ਸਿੰਘ ਬੈਂਸ ਹੈ ਜੀ।
KALA PANI MORCHA ਉਹਦਾ ਐਲਾਨ ਹੋ ਚੁੱਕਿਆ ਆ। ਕੱਲ ਸਾਡਾ ਇੱਕ ਲੁਧਿਆਣੇ ਵਿਖੇ ਰੋਹ ਮਾਰਚ ਆ। ਪੰਜਾਬ ਦੇ ਲੋਕ ਇਸ ਮੁੱਦੇ ਬਾਰੇ ਜਾਣਦੇ ਆ, ਕਿਉਂਕਿ ਇਹ ਜ਼ਹਿਰੀਲਾ ਪਾਣੀ ਉਹ ਚਾਰ ਦਹਾਕਿਆਂ ਤੋਂ ਪੀਣ ਡਏ ਆ।
ਅਸੀਂ ਲੁਧਿਆਣੇ ਦੇ ਵਿੱਚ ਹੋ ਕੇ ਜੇ ਆਈਡੀਅਲੀ ਸੋਚਿਆ ਜਾਏ ਤਾਂ ਅਸੀਂ ਬੜੇ ਖੁਸ਼ਕਿਸਮਤ ਹਾਂ, ਸਾਡੇ ਕੋਲ ਦੋ ਵਾਟਰ ਬਾਡੀਜ਼ ਹੈ, ਇੱਕ ਬੁੱਢਾ ਦਰਿਆ ਤੇ ਇੱਕ ਸਤਲੁਜ ਨਦੀ। ਪਰ ਅਸੀਂ ਇੰਨੇ ਕੀ ਅਨਫੋਰਚੂਨੇਟ ਵੀ ਹੈਗੇ ਨਾਲ ਕਿ ਅਸੀਂ ਉਹਨਾਂ ਨੂੰ ਸੰਭਾਲ ਨਹੀਂ ਸਕੇ। ਉਹ ਅਸੀਂ ਜਦੋਂ ਮੈਂ ਕਿਹਾ, ਉਹਦੇ ਵਿੱਚ ਅਸੀਂ ਸਾਰੇ ਸਰਕਾਰਾਂ ਵੀ, ਡਿਪਲੋਮੈਟਸ ਵੀ, ਪੋਲੀਟੀਸ਼ੀਅਨਸ ਤੇ ਆਮ ਬੰਦੇ ਸਾਰੇ ਹੀ ਸ਼ਾਮਿਲ ਹੈ ਉਹਦੇ ਵਿੱਚ। ਲੇਕਿਨ ਹੁਣ ਜਿਹੜੀ ਹੈ ਨਾ, ਉਹ ਹੱਦ ਹੋ ਚੁੱਕੀ ਹੈ। ਬੁੱਢੇ ਦਰਿਆ ਦਾ ਜਿਹੜਾ ਪਾਣੀ ਹੈ, ਉਹ ਕਾਲਾ ਇੰਨਾ ਕੁ ਹੋ ਗਿਆ ਕਿ ਇਸ ਤੋਂ ਡਾਰਕ ਕੋਈ ਬਲੈਕ 'ਚ ਸ਼ੇਡ ਹੋ ਨਹੀਂ ਸਕਦਾ। ਔਰ ਗੱਲ ਇਹ ਹੈ ਕਿ ਇਹ ਕਰੋੜਾਂ ਰੁਪਏ ਖਾ ਗਿਆ ਬੁੱਢਾ ਦਰਿਆ, ਕਰੋੜਾਂ ਰੁਪਏ ਖਾ ਗਿਆ, ਪਰ ਇਹ ਸਾਲ ਦਰ ਸਾਲ, ਮਹੀਨੇ ਦਰ ਮਹੀਨੇ ਹੋਰ ਕਾਲਾ ਹੀ ਹੁੰਦਾ ਚਲਾ ਗਿਆ। ਔਰ ਮੈਂ ਅੱਖਾਂ ਦੇਖਿਆ ਕਿ ਬੁੱਢੇ ਦਰਿਆ ਦਾ ਪਾਣੀ ਪਿਛਲੇ ਸਾਲ ਦਸੰਬਰ ਦੇ ਵਿੱਚ ਮੈਂ ਦੇਖਿਆ ਸਰੋਂ ਦੇ ਖੇਤ ਨੂੰ ਉਹ ਦਰਿਆ, ਉਹ ਜਿਹੜਾ ਪਾਣੀ ਹੈ, ਉਹ ਜਾ ਰਿਹਾ ਸੀ। ਹੁਣ ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਬਾਇਓਲੋਜੀਕਲ ਮੈਗਨੀਫਿਕੇਸ਼ਨ ਆ ਜਾਂਦੀ ਹੈ। ਜਿਹੜੇ ਜੜ੍ਹਾਂ ਦੇ ਵਿੱਚੋਂ ਬੂਟੇ ਦੇ ਵਿੱਚ ਚਲਾ ਗਿਆ ਨਾ, ਸੀਡ ਵਿੱਚ, ਉਹ ਜਿੰਨਾ ਮਰਜ਼ੀ ਧੋ ਲਓ, ਉਹ ਜ਼ਹਿਰ ਨਹੀਂ ਨਿਕਲਣਾ। ਇਹ ਉਹਦਾ ਹੀ ਰਿਜ਼ਲਟ ਹੈ ਕਿ ਸਾਡੇ ਹੁਣ ਬੱਚਿਆਂ ਦੇ ਛੇ ਸੱਤ ਸਾਲ ਦੇ ਬੱਚਿਆਂ ਦੇ ਬਾਲ ਚਿੱਟੇ ਹੋ ਰਹੇ ਹੈ। ਔਰ ਅਬੋਹਰ ਫਾਜ਼ਿਲਕਾ ਬਠਿੰਡੇ ਵਾਲੀ ਜਿਹੜੀ ਬੈਲਟ ਹੈ, ਕੋਈ ਘਰ ਬਚਿਆ ਹੋਣਾ ਜਿਹਦੇ ਵਿੱਚ ਵੀਲ ਚੇਅਰ ਨਹੀਂ ਹੈ, ਕਿਉਂਕਿ ਬੱਚੇ ਹੈਂਡੀਕੈਪਡ ਹੋ ਰਹੇ ਹੈ। ਇਹ ਮੇਰਾ ਇਹ ਗੱਲ ਕਰਦੇ ਨਾ ਮੇਰੇ ਸਰੀਰ 'ਚ ਇੰਨੀ ਝੁਰਝੁਰੀ ਹੋ ਰਹੀ ਹੈ ਕਿ ਮੈਂ ਉਸ ਪੰਜਾਬ ਦੀ ਹਾਂ ਜਿਸ ਪੰਜਾਬ ਦੇ ਜਿਹੜੇ ਲੋਕ ਸੀ, ਜਿਹੜੇ ਜਵਾਨ ਹੈ, ਉਹ ਫੌਜ ਦੇ ਵਿੱਚ ਆਪਣੀ ਹੌਸਲੇ, ਸਾਹਸ ਤੇ ਆਪਣੀ ਪਾਵਰ ਵਾਸਤੇ ਮੰਨੇ ਜਾਂਦੇ ਸੀ। ਅੱਜ ਉਸ ਪੰਜਾਬ ਦੇ ਵਿੱਚ ਬੱਚੇ ਜਿਹੜੇ ਹੈਂਡੀਕੈਪਡ ਜੰਮ ਰਹੇ ਹੈ, ਉਹ ਮੇਰੇ ਪੰਜਾਬ ਦਾ ਭਵਿੱਖ ਕੀ ਹੋਊਗਾ?